ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਆਖਰੀ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਦੇ ਵਿੱਚ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵਪਾਰ ਦਾ ਬਾਈ ਹੁਣਿਆਂ ਦਾ ਕੰਮ ਆ ਤੇ ਦੋ ਮਈਆਂ ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ ਤੁਹਾਨੂੰ ਦਿਖਾਉਣ ਲੱਗੇ ਆ। ਇੱਕ ਬਿਲਕੁਲ ਤਾਜ਼ੀ ਗਿੱਲੀ ਸੂਈ ਆ ਹਜੇ ਤੇ ਇੱਕ ਤਿਆਰ ਦੁੱਧ ਕੰਡੇ ਤੇ ਲਾਉਂਦੀ ਝੋਟੀ ਆ। ਸਾਰੀ ਗੱਲਾਂ ਬਾਤਾਂ ਕਰ ਲਾਂਗੇ, ਕਿਹੜੀ ਥੱਲੇ ਕਿੰਨਾ ਦੁੱਧ ਆ, ਕੀ ਰੇਟ ਆ, ਕੀ ਵੇਟ ਆ। ਆਜੋ ਮਿਲਦੇ ਆ ਸਤਨਾਮ ਬਾਈ ਨੂੰ। ਸਤਨਾਮ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਆ, ਵਧੀਆ ਬਾਈ।
ਸਿਹਤਾਂ ਦੇ ਪਰਿਵਾਰ?
ਠੀਕ ਆ, ਵਧੀਆ ਜੀ।
ਅੱਛਾ, ਜਾਨਵਰ ਅੱਜ ਦੋ ਆ ਹਨਾ?
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਵੱਡੀ ਮੈਂਹ ਆ ਜਿਹੜੀ, ਕਦੋਂ ਸੂਈ ਆ ਬਾਈ ਇਹ?
ਇਹ ਅੱਜ ਹੀ ਸੂਈ ਆ ਸੁਬਾਹ ਹੀ।
ਠੀਕ, ਜੇਰ ਜੂਰ ਪਾਤੀ ਵੀਰੇ?
ਹਾਂਜੀ, ਜੇਰ ਜੂਰ ਓਕੇ ਆਈ ਜਮਾਂ।
ਚਲੋ ਠੀਕ ਆ ਬਾਈ। ਕੱਟਾ ਦੇ ਗਈ ਕੱਟੀ?
ਕੱਟਾ ਜੀ।
ਠੀਕ ਆ ਬਾਈ। ਅੱਛਾ ਸਤਨਾਮ ਬਾਈ, ਕਿੰਨੇ ਦੁੱਧ ਦੀ ਗਾਰੰਟੀ ਮਿਲੀ? ਗੱਲ ਉਹ ਕਰੀ ਜਿੰਨੀ ਕੁਝ ਆਪਾਂ ਨਿਬੜ ਜਾਈਏ ਬਸ।
ਦੁੱਧ ਦੀ ਇਹਦੀ 14-15 ਕਿਲੋ ਦੀ ਗਾਰੰਟੀ ਦਿੱਤੀ ਆ ਮਾਲਕਾਂ ਨੇ।
ਠੀਕ ਆ ਬਾਈ।
ਹਾਂਜੀ, ਪਾ ਵੀ ਜਾਊਗੀ ਇੰਨਾ ਦੁੱਧ ਦੀ।
ਤੇ ਹਾਂ, ਦੇਣਾ ਵੀ ਚਾਹੀਦਾ ਵੱਡੀ ਆ। ਮੈਂ ਤੋਰੀ ਸਤਨਾਮ ਕੱਢੀ ਬਾਹਰ ਨੂੰ ਲਈ ਮਾੜੇ ਜਿਹੇ ਨੂੰ ਖੋਲ ਕੇ।
ਹਾਂਜੀ
ਲੈ ਮਿੱਤਰੋ, ਥਣ ਲੇਵੇ ਵੱਲੋਂ ਚੰਗੀ ਖੁੱਲੀ ਡੁੱਲੀ ਮੈਂਹ ਆ, ਪੂਰੀ ਓਕੇ ਦੀ ਰਿਪੋਰਟ ਆ, ਕਿਉਂਕਿ ਹਰ ਪੱਖ ਤੇ ਓਕੇ ਆ ਜਾਵਾਂ ਬਾਈ। ਲੈ ਬਾਈ, ਆ ਵੇਖ ਲਓ ਵੀ ਮਿੱਤਰੋ, ਤੁਰਦੀ ਕਿ ਨਹੀਂ ਦੱਸਦੀ ਆ, ਕੋਈ ਨਾ ਬਣ ਜੂਗੀ। ਮੈਂਹ ਹਜੇ ਤਾਂ ਸੂਈ ਤਾਜੀ ਆ ਹਨਾ। ਚੋਣ ਚਾਣ ਕਿਵੇਂ ਲੱਗਾ ਬਾਈ?
ਹਾਂਜੀ। ਚੋਣ ਚਾਣ ਓਕੇ ਹੀ, ਵਧੀਆ, ਮੋਗੇ ਵਰਗਾ ਜੀ।
ਬਸ ਠੀਕ ਆ ਬਾਈ।
ਹਾਂਜੀ, ਗੰਨੇ ਵਰਗੀ ਧਾਰ ਹੋਊਗੀ।
ਚਲੋ ਨਹੀਂ ਉਂਝ ਵੀ ਮੈਂਹ ਸੋਹਣੀ ਸੁਨੱਖੀ ਆ, ਮੂੰਹ ਮੱਥੇ ਲੱਗਦੀ ਹੈ। ਅੱਛਾ, ਕਿੰਨੇ ਦੀ ਦੇਣੀ ਆ ਬਾਈ?
ਇਹਦਾ ਮੁੱਲ 1,20,000 ਜੀ।
1,20,000 ਰੁਪਈਆ।
ਹਾਂਜੀ, ਮਾਣ ਤਾਣ ਕਰ ਦਾਂਗੇ ਆਇਆਂ ਦਾ ਜੀ, ਕਰ ਦਾਂਗੇ।
ਮਾਣ ਤਾਣ ਕਿੰਨਾ ਕਰ ਦੇਗਾ? ਖੁੱਲਾ ਡੁੱਲਾ ਕਰ ਦੇਗਾ?
ਹਾਂਜੀ ਜ਼ਰੂਰ।
ਠੀਕ ਆ ਬਾਈ। ਆ ਲਓ ਮਿੱਤਰੋ, ਤੇ 2 ਨੰਬਰ ਵਾਲੇ ਬਾਰੇ ਦੱਸੀ ਬਾਈ, ਇਹਦੇ ਬਾਰੇ ਦੱਸੀ ਵੀਰੇ।
ਇਹਦੀ ਝੋਟੀ ਆ ਜੀ ਦੂਜੇ ਸੂਏ, ਛਿੱਗੀ ਆ ਜੇ ਦੰਦਾਂ ਤੋਂ ਹੀ, ਜਵਾਨ ਪਈ ਆ ਜੀ।
ਠੀਕ ਆ, ਠੀਕ ਆ, ਠੀਕ ਆ ਬਾਈ, ਠੀਕ ਆ। ਹਾਂ ਓਕੇ ਬਾਈ। ਨਹੀਂ ਠੀਕ ਆ ਬਾਈ, ਬੁਰਸ਼ ਨਹੀਂ ਕੀਤਾ ਇਹਨੇ ਹਨਾ।
ਹਾਂ, ਬੁਰਸ਼ ਨਹੀਂ ਕਰਾਇਆ ਤੜਕੇ।
ਡੈਂਡਿਸਕਸ ਜਾਇਆ ਨੰਬਰ 1 ਬ੍ਰਾਂਡ। ਤੇ ਆ ਵੀਰੇ ਫਿਰ ਇਹਦੇ ਦਿਨ ਕਿੰਨੇ ਹੋ ਗਏ ਸੂਈ ਨੂੰ ਅੱਜ?
ਦਿਨ ਇਹਦੇ 12 ਦਿਨ ਹੋ ਗਏ, 12-13 ਦਿਨ ਹੀ ਸੂਈ ਨੂੰ।
ਤੇ 12 ਦਿਨਾਂ ਦੇ ਸੂਈ ਥੱਲੇ ਜਿਹੜਾ ਦੁੱਧ ਕੰਡੇ ਤੋਲਦੀ ਆ ਉਹ ਕਿੰਨਾ?
ਕੰਡੇ ਤੋਲ ਦੀ 12 ਕਿਲੋ ਨੈਟ ਤਿਆਰ ਆ ਹੁਣ ਜੀ।
ਠੀਕ ਹੈ ਵੀ ਚਵਾਉਂਦੀ ਐ ਇਸ ਟਾਈਮ ਹੈ।
ਹਾਂ, ਚਵਾਉਂਦੀ ਆ, ਆਪਣੇ ਘਰੇ ਚਾਰ ਡੰਗ ਚੋ ਕੇ ਲੈ ਜਾਣਾ ਅਗਲੇ।
ਝੋਟੀ ਚੰਗੀ ਹੈ ਯਾਰ, ਸਿੰਗ ਸੁੰਗ। ਇੱਕ ਵਾਰੀ ਹੋਰ ਲਈ ਇਹਨੂੰ ਬਾਈ ਬਾਹਰ ਕਮੋੜੀ ਮਾੜੀ। ਵੇਖੋ ਲੇਵੇ ਲੂਵੇ ਡਿਜ਼ਾਈਨ ਬਾਈ। ਤੇ ਕੱਟਾ ਆ ਗਿਆ ਇਹਦੇ ਮਗਰ ਕਿ ਕੱਟੀ ਬਾਈ?
ਕੱਟਾ ਹੀ ਆ ਜੀ ਮਗਰ।
ਇਹਦੇ ਮਗਰ ਕੱਟਾ, ਪੁੜੇ ਪਾੜੇ ਵੱਲੋਂ ਵੀ ਚੰਗੀ ਹੈ ਝੋਟੀ।
ਹਾਂਜੀ,
ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹਦਾ 1,15,000 ਮੁੱਲ ਜੀ।
1,15,000।
ਹਾਂਜੀ, ਮਾਣ ਤਾਣ ਕਰ ਦਾਂਗੇ ਆਇਆਂ ਦਾ।
ਮਾਨਤਨ ਕਰ ਦੇਂਗਾ ਭਰਾ? ਠੀਕ ਹੈ। ਲੈ ਵੀ ਮਿੱਤਰੋ, ਉਹ ਇੱਕ 20 ਦੀ, ਇਹ ਇੱਕ 15 ਦੀ, ਕੁੱਲ ਮਿਲਾ ਕੇ ਗੱਲ ਕਰੀਏ ਤਾਂ 2,35,000 ਰੁਪਈਆ ਜਦੋਂ ਤੁਹਾਡੀ ਜੇਬ ਦੇ ਵਿੱਚ ਹੋ ਗਿਆ, ਉਹਦੇ ਵਿੱਚੋਂ ਛੋਟ ਛੱਪਾ ਹੋ ਕੇ ਟੈਂਪੂ ਨਹੀਂ, ਛੋਟੇ ਹਾਥੀ ਤੇ ਜਾਂ ਪਿਕਅਪ ਗੱਡੀ ਤੇ ਜਾਣਗੀਆਂ ਦੋਵੇਂ ਮਈਆਂ। ਬਾਕੀ ਮਈਆਂ ਦਾ ਟਿਕਾਣਾ ਚੰਗਾ ਬਾਈ, ਜਿਹੜੇ ਭਰਾ ਨੇ ਖਰੀਦਣੀਆਂ ਵਾ ਆਪਾਂ ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਚਲਾ ਦਿੰਦੇ। ਵੀਰੇ ਨੰਬਰ ਦੱਸੀ ਕਰਾ ਦੇ ਬਾਈ
9781952698, 9781952698।
ਇੱਕ ਵਾਰੀ ਹੋਰ ਆਉਣ ਦੇ। ਠੀਕ ਆ। ਅੱਛਾ, ਚੋਣ ਵੱਲੋਂ 100 ਦੀਆਂ 100, ਨਾੜ ਗੰਢ ਭੂਰਤ ਛਿੱਟਾ ਕਿਸੇ 'ਚ ਹੈਗਾ?
100 ਦੀਆਂ 100 ਜੀ। ਹਾਂਜੀ, ਨਾ ਨਾ ਕਿਸੇ ਦੇ ਨਹੀਂ ਗੀ।
ਓਕੇ ਬਾਈ, ਨੰਬਰ ਸਕਰੀਨ ਦੇ ਉੱਤੇ ਆ ਮਿੱਤਰੋ ਬਾਈਆਂ ਦਾ, ਪਿੰਡ ਧੂੜਕੋਟ ਆ, ਜ਼ਿਲ੍ਹਾ ਫਰੀਦਕੋਟ।